ਹਾਏ ਓ ਰੱਬਾ, ਇਹ ਬੰਦਾ ਕਦੇ ਨਹੀਂ ਸੁਧਰ ਸਕਦਾ। ਮੈਂ ਤੂੰ ਪਰ ਮੇਰੇ ਝੂਠੀ ਸਹੁੰ ਖਾ ਗਿਆ। ਤੂੰ ਤਾਂ ਕਹਿੰਦਾ ਸੀ ਮੈਂ ਦਾਰੂ ਨਹੀਂ ਪੀਂਦਾ।
ਓ ਮੇਰੇ ਸਾਲੇ ਦੀਏ, ਮੈਂ ਦਾਰੂ ਕਦੋਂ ਪੀਣਾ? ਉਹ ਸਾਹਮਣੇ ਦੇਖ, ਤੈਨੂੰ ਸਟੈਂਡ 'ਚ ਪਾਇਆ ਹੋਇਆ ਫੋਨ ਨਹੀਂ ਦਿਖਦਾ? ਉਹ ਮੈਂ ਤਾਂ ਵੀਡੀਓ ਬਣਾਈ ਜਾਂਦਾ।
ਸੌਰੀ ਸੌਰੀ ਜੀ, ਮੈਨੂੰ ਲੱਗਾ ਕਿ ਸੱਚੀ ਦਾਰੂ ਪੀਂਦੇ ਹੋ। ਮੈਂ ਵੀ ਤੁਹਾਡੇ ਨਾਲ ਵੀਡੀਓ ਬਣਾਵਾਂ ਜੀ?
ਆਹੋ, ਬਣਵਾ ਦੇ।
ਚਲੋ ਠੀਕ ਆ ਫਿਰ, ਮੈਂ ਤੁਹਾਨੂੰ ਦਾਰੂ ਪੀਣ ਤੋਂ ਰੋਕੂੰਗੀ।
ਹਾਂ, ਤੇ ਮੈਂ ਤੈਨੂੰ ਥੱਪੜ ਨਾਲ ਕੁੱਟੂੰਗਾ।
ਠੀਕ ਆ।
ਆ ਜਾ, ਇਧਰੋਂ ਆ।
ਨਾ ਪੀਓ ਜੀ ਸ਼ਰਾਬ। ਬਣ ਗਈ ਜੀ ਵੀਡੀਓ।
ਓਏ ਕਿੱਥੇ ਬਣ ਗਈ ਯਾਰ, ਤੂੰ ਡਿੱਗਦਾ ਪੈ ਚੱਜ ਨਾਲ। ਦੁਬਾਰਾ।
ਠੀਕ ਆ। ਨਾ ਪੀਓ ਜੀ ਸ਼ਰਾਬ। ਬਣ ਗਈ ਜੀ ਵੀਡੀਓ।
ਦੁਬਾਰਾ।
ਨਾ ਪੀਓ ਜੀ ਸ਼ਰਾਬ। ਬਣ ਗਈ ਜੀ ਵੀਡੀਓ।
ਐਕਟਿੰਗ ਨਹੀਂ ਕਰਨੀ ਆਉਂਦੀ ਯਾਰ ਤੈਨੂੰ।
ਮਰ ਜਾਣਾ, ਸਾਰੇ ਦਾਰੂ ਝੁਲਸ ਗਿਆ, ਹਜੇ ਤੇਰੀ ਵੀਡੀਓ ਨਹੀਂ ਬਣੀ।
ਵੀਡੀਓ ਤਾਂ ਨਹੀਂ ਬਣੀ, ਪਰ ਮੇਰਾ ਸਰੀਰ ਜ਼ਰੂਰ ਬਣ ਗਿਆ।
ਮੈਂ ਜਿੱਦਾਂ ਦੀ ਮੈਂ ਵਿਆਹ ਕੇ ਆਈ ਆ, ਮੈਂ ਕਦੇ ਹੱਸ ਕੇ ਨਹੀਂ ਵੇਖਿਆ।
ਉਹ ਜੇ ਤੂੰ ਹੱਸਣਾ ਚਾਹੁੰਦੀ ਐ ਤਾਂ ਇੰਸਟਾਗ੍ਰਾਮ ਤੇ ਇੱਕ ਪੇਜ ਆ ਓਏ ਮੌਂਟਰੀਅਲ, ਤੂੰ ਉਹਨਾਂ ਨੂੰ ਫੋਲੋ ਕਰ, ਬਹੁਤ ਹਾਸੇ ਵਾਲੀਆਂ ਵੀਡੀਓ ਪਾਉਂਦੇ ਨੇ ਉਹ।
ਅੱਛਾ ਜੀ।
ਓਏ ਇਹ ਤਾਂ ਇੰਨੀਆਂ ਘੈਂਟ ਰੀਲਾਂ ਪਾਉਂਦੇ ਨੇ ਨਾ, ਬੰਦੇ ਦੀਆਂ ਬੱਖੀਆਂ ਟੁੱਟਣ ਲਾ ਦਿੰਦੇ ਨੇ। ਓਏ ਆਈਡੀ ਮੈਂ ਨੀਚੇ ਮੈਂਸ਼ਨ ਕੀਤੀ ਹੋਈ ਐ, ਮੈਂ ਵੀ ਫੋਲੋ ਕੀਤਾ ਹੋਇਆ, ਤੁਸੀਂ ਵੀ ਸਾਰੇ ਜਾਣੇ ਜਾ ਕੇ ਫੋਲੋ ਕਰੋ।